ਬਾਪੂ ਸਾਡਾ ਕਮਲਾ ਹੋ ਗਿਆ, ਮੈਨੂੰ ਕਹਿੰਦਾ, ਕੁੜੀਏ, ਤੂੰ ਅੱਜ ਮੈਨੂੰ ਰੋਟੀ ਨਹੀਂ ਫੜਾਈ। ਮੈਨੂੰ ਲੱਗਦਾ ਉਹ ਭੁੱਲ ਗਿਆ ਕਿ ਉਹਨੂੰ ਤੇ ਮੈਂ ਰੋਟੀ ਫੜਾਉਂਦੀ ਨਹੀਂ, ਉਹਨੂੰ ਤੇ ਮੰਮੀ ਰੋਟੀ ਫੜਾਉਂਦੀ ਏ। ਗਾਇਸ, ਪਾਪਾ ਆਈਸਕ੍ਰੀਮ ਲੈ ਕੇ ਆਏ ਨੇ। ਈ ਐ ਉਲਰ ਗਈ, ਉਲਰ ਗਈ।
ਇਹ ਕਰੇਗੀ ਹੋਰ ਕੰਮ ਨਾ।
ਦੇਖੋ,
ਵਧੀਆ ਵਲੋਗ ਬਣਾ ਸਕਦੀ ਤੂੰ ਕੋ- ਹਰ ਵੇਲੇ ਨਾ ਕੈਮਰਾ ਘੁਮਾਇਆ ਕਰ।
ਹੁਣੇ ਆਪੇ ਤਾਂ ਕਹਿਣ ਡਈ ਸੀ। ਆਈਸਕ੍ਰੀਮ ਜੋ ਕਿ ਨਿਖਰ ਗਈ ਹੈ, ਖਿੱਲਰ ਗਈ। ਹੁਣ ਮੈਨੂੰ ਸੈੱਟ ਕਰਾਈ, ਤੈਨੂੰ ਗਾਲਾਂ ਪੈ ਜਾਣੀਆਂ ਫੱਕੜ ਸਾਰਿਆਂ ਦੇ ਸਾਹਮਣੇ।
ਤੂੰ ਐ ਰਹਿਣ ਦੇ, ਤੋੜ ਦੇਗੀ ਤੂੰ ਮੈਨੂੰ।
ਗਾਇਸ, ਮੇਰਾ ਮੂੰਹ ਲਿਬੜ ਗਿਆ ਹੈ।
ਅਜੇ ਵੀ ਚੁੱਪ
ਮੰਮੀ ਨੂੰ ਕਹਿੰਦੇ ਸਾਫ਼ ਕਰ ਦੇ।
ਐਵੇਂ ਚੱਟ ਲਾ ਜਵਾਕੜੀ।
ਆਲੋ
ਪਤਾ ਕਿੰਨੀ ਵਧੀਆ ਆਉਂਦੇ ਉਹਨੂੰ ਉਹ ਚੱਟ ਨੂੰ।
ਫੜ। ਨਹਾ ਲਿਆ ਤੂੰ?
ਨਾਲ
ਤਿਆਰੀ ਸਕੂਲ ਜਾਣ ਦੀ?
ਜਿਵੇਂ ਮਰਜ਼ੀ। ਇਹ ਤਾਂ ਬੇਟਾ ਮੱਖੀ ਲੜੀ ਮਾਂ ਪਿਓ ਦੀ।
ਮਾਂ ਕਹਿੰਦੀ ਮੱਖੀ ਲੜੀ ਤਾਂ ਹੀ ਇੰਨਾ ਸੁੱਜਿਆ।
ਹੂੰ।
ਲਾ ਦੀ ਨਜ਼ਰ ਕੱਲ ਵਾਲੀ ਵੀਡੀਓ ਵੇਖ ਕੇ ਬੁੱਢੇ ਨੂੰ ਮੱਖੀ ਲੜ ਗਈ ਹੁਣ ਬੁੱਲ ਤੇ, ਐ ਹੋਇਆ ਪਿਆ।
ਮੱਖੀ ਲੜੀ ਇਹ ਨਾ, ਚਾਹ ਪੀਵੀ ਦੀ ਨਾ ਜਦੋਂ ਕੌਲੇ ਤੇ, ਉਦੋਂ ਕਿਤੇ ਮੱਖੀ ਲੜ ਗਈ।
ਹੂੰ
ਹੋਰ ਦੰਦ ਤਾਂ ਕੀ, ਦੰਦ ਤਾਂ ਦਿੰਦਾ ਹੀ ਨਹੀਂ ਇੱਥੇ।
ਦੰਦ ਤਾਂ ਹੈ ਹੀ ਨਹੀਂ।
ਹਾਂ, ਮੱਖੀ ਲੜ ਗਈ ਕਿਤੇ।
ਠੀਕ ਹੈ, ਠੀਕ ਹੈ।
ਮੱਖੀਆਂ ਹੈਗੀਆਂ ਹੀ ਬੜੀਆਂ।
हमारे घर में बहुत सारी मक्खी पाल रखी है।
ਮੱਖੀਆਂ ਵਾਧੂ ਆਉਂਦੀ।
ਠੀਕ ਹੈ।
ਹਾਂ।
ਅਸੀਂ ਜ਼ਿਆਦਾ ਦਾਦਾ ਪੋਤੀ ਚੱਲੇ ਆ ਬੈਂਕ।
ਹੂੰ।
ਬੈਂਕ ਚੱਲੇ, ਬੈਂਕ।
ਲੈ ਲਈ ਕਾਪੀ?
ਹੋਰ
ਕਰਨ ਲੱਗਾ ਬਾਪੂ ਮੇਰੇ ਬਾਰੇ ਸਾਰਾ ਕੁਛ।
ਬਾਪੂ ਆਪਦੀ ਸਾਰੀ ਕਮਾਈ ਕੋਈ ਅੱਜ ਤੱਕ ਦੀ, ਜੋ ਕੁਛ ਵੀ ਇਹ ਠੇਕਾ ਠੂਕਾ ਜੋ ਕੁਛ ਵੀ ਆਉਂਦਾ, ਸਾਰਾ ਕੁਛ ਮੇਰੇ ਖਾਤੇ 'ਚ ਟ੍ਰਾਂਸਫਰ ਕਰਨ ਲੱਗਾ।
ਚੱਲ ਕੋਈ ਗੱਲ ਨਹੀਂ।
ਮੈਂ ਇਹਨੂੰ ਪਟਾ ਪਟੂ ਕੇ ਲੈ ਕੇ ਚੱਲੀ ਅੱਜ। ਮੈਂ ਚੱਲ ਚੱਲੀਏ ਫਿਰ, ਜਾਣਾ ਹੈ ਨਾ ਯੂਕੇ, ਪੈਸੇ ਚਾਹੀਦੇ ਨੇ।
ਠੀਕ ਹੈ। ਹਾਂ ਹਾਂ ਹਾਂ।
ਠੀਕ, ਚੱਲੇ ਹੁਣ ਅਸੀਂ ਬੈਂਕ, ਮਿਲਦੇ ਤੁਹਾਨੂੰ ਸਿੱਧਾ। पैसा ही पैसा होने वाला है आज, पैसा ही पैसा। हम पियेंगे नींबू पानी।
ਜਾਂ ਬਾਹਲਾ ਉੱਚਾ ਨਾ ਹੋਵੇ, ਬੜਾ ਚੜ੍ਹਿਆ ਹੀ ਨਾ ਗਿਆ।
ਅੰਦਰ ਬੈਠ।
ਮੰਮੀ ਦੀ ਬੈੱਡ ਤੇ ਜਾ ਕੇ ਪੀ ਲਾ ਬਹਿ ਕੇ। ਇੱਕ ਤਾਂ ਮੇਰੀ ਮਾਂ ਬੜੀ ਪਖੰਡਨ ਜੇ, ਮੇਰੇ ਤੋਂ ਘੱਟ ਹੈ ਵੈਸੇ। अब हम पियेंगे नींबू पानी। ਸ਼ੁਰੂ ਹੀ ਨਹੀਂ ਹੋਈ ਇਸ ਵੀਡੀਓ।
ਆਹ ਸਟੈਪ ਨਹੀਂ ਜਾਣਾ ਸਾਡਾ,
ਕਿਹੜਾ ਨੱਕ ਖੁਰਕਣ ਵਾਲਾ ਇਹ ਸਟੈਪ ਐਸਾ ਹੀ ਹੈ।
ਆ ਨਹੀਂ ਜਾਣਾ। ਅਗਲਾ ਆਪਦੇ ਧਿਆਨੇ ਲੱਗਾ ਹੁੰਦਾ, ਤੂੰ ਕੁਛ ਦਾ ਕੁਛ ਕਰ ਦਿੰਨੀ।
ਕੋਈ ਨਹੀਂ ਗਾ। ਨਿੰਬੂ ਪਾਣੀ ਬਣਾ ਦਿੱਤਾ ਹੁਣ ਮੰਮਾ ਨੇ, ਹੁਣ ਮੈਂ ਨਿੰਬੂ ਪਾਣੀ ਪੀ ਰਹੀ ਹਾਂ। ਫਿਰ ਬਾਪੂ ਨਾਲ ਜਾਣਾ ਹੈ ਬੈਂਕ। ਪੈਸੇ ਆ ਕੇ ਖਾਵਾਂਗੇ।
ਆਖਿਆ ਸੀ ਰੋਟੀ ਖਾ ਕੇ ਜਾਓ, ਪਰ ਨਹੀਂ, ਆਣ ਕੇ ਆਣ ਕੇ ਖਾਣੇ। ਫਟਾਫਟ ਬਣਾ ਕੇ ਗਰਮ ਗਰਮ ਰੋਟੀ ਬਣਾ ਕੇ ਦਊਂਗੀ, ਆ ਜਾਓ। ਠੀਕ ਹੈ।
ਓਕੇ।
ਮੈਂ ਹੁਣ ਪਿੰਡ ਰਹਿ ਲਾਂ ਥੋੜੇ ਦਿਨ।
ਹੋਰ।
ਕੈਮਰੇ ਅੱਗੇ ਬੋਲਿਆ ਜਾ ਰਿਹਾ।
ਲੈ, ਮੈਂ ਤੈਨੂੰ ਕਿਹਾ ਵੀ ਰਹਿ ਤੂੰ ਚਾਰ ਦਿਨ ਘਰੇ।
ਘਰੇ ਹੀ ਆ ਮੈਂ ਹੁਣ, ਘਰੇ ਹੀ ਆ।
ਹਾਂ।
ਦਵਾਈ ਖਾਣੀ ਆ ਗਈ, ਦਵਾਈ ਨਹੀਂ ਖਾਧੀ ਅੱਜ ਸਵੇਰ ਦੀ।
ਦਵਾਈ ਖਾ ਤੂੰ, ਤੈਨੂੰ ਫੇਰ ਚੈੱਕ ਕਰਵਾ ਕੇ ਲਿਆਵਾਂ ਜਾ ਕੇ।
ਠੀਕ ਹੈ।
ਕਿਤੇ ਵੀ ਨਹੀਂ ਜਾਣਾ।
ਨਹੀਂ, ਯੂਕੇ ਤੇ ਜਾਣਾ ਹੈ।
ਕੱਲਾ ਤੈਨੂੰ ਯੂਕੇ।
ਜਾਣਾ ਹੈ।
ਕੀ ਤੂੰ ਯੂਕਾ ਯੂਕਾ ਲਾਈ ਏ, ਕੱਲਾ ਯੂਕੇ ਤੈਨੂੰ।
ਬਾਪੂ ਗੱਲ ਹੈ, ਬੋਲਿਆ ਨਹੀਂ ਗੱਲ ਉਸ ਤੋਂ ਬਾਅਦ ਬਾਪੂ। ਅਜੇ ਬਾਪੂ ਨੂੰ ਕਲੀਅਰ ਕਰਨਾ, ਕਿਤੇ ਨਹੀਂ ਚੱਲੀ ਮੈਂ, ਇੱਥੇ ਹੀ ਆ, ਰਿਲੈਕਸ ਰਹਿ। ਜਦੋਂ ਜਾਣਾ ਹੋਇਆ ਉਦੋਂ ਤੈਨੂੰ ਦੱਸ ਕੇ ਜਾਊਂਗੀ, ਪੁੱਛ ਕੇ ਜਾਊਂਗੀ ਮਤਲਬ। ਪੀ ਲਾ। ਲਓ ਜੀ, ਅਸੀਂ ਬੈਂਕ ਪਹੁੰਚ ਗਏ ਹਾਂ, ਕੰਮ ਸਾਡਾ ਹੋ ਰਿਹਾ ਹੈ।
ਮੇਰੇ ਕਰਾਏਗਾ ਫ੍ਰੀ।
हेलो गाइस, हम तो आ गए हैं बैंक से वापस। क्या किया जा रहा है मम्मी?
ਹਮ, ਠੀਕ ਹੈ, ਠੀਕ ਹੈ, ਤੇਰੇ ਵਾਸਤੇ ਰੋਟੀ ਲੱਗੀ ਆ ਗਰਮ ਗਰਮ ਪਕਾਉਣ, ਖਾਓ ਹੁਣ।
रोटी। ओके, अभी हम रोटी खाएंगे।
ਹੁਣ ਨਾ ਕਰੀ ਕੁਛ।
ਕੰਮ ਹੋ ਗਿਆ ਸਾਡਾ।
ਤੇ ਮੈਨੂੰ ਟੇਢੀ ਕਿਉਂ ਪਾਇਆ?
ਤੂੰ ਪਈ ਹੈ
ਰੁਕ ਜਾ।
ਸਿੱਧੀ ਬਹਿ ਉੱਠ ਕੇ। ਪਈ ਹੈ ਤੇ ਪਈ ਆਏਗੀ।
ਤੂੰ ਵੀਡੀਓ ਬਣਾਉਂਦੀ ਪਈ, ਕੀ ਕਰਦੀ ਪਹਿਲਾਂ ਦੱਸ।
ਵੀਡੀਓ ਬਣਦੀ ਵੀ ਏ।
ਵਲੌਗਸ ਤਾਂ ਨਹੀਂ ਨਾ ਲੈਂਦੀ?
ਲਊਂਗੀ।
ਐਵੇਂ ਮਾਰ ਨੂੰ ਕੁੱਤ ਖਾਨਾ।
ਗਾਇਜ਼, ਮੈਂ ਡਾਕਟਰ ਕੋ ਗਈ ਸੀ ਬੀਪੀ ਵਗੈਰਾ ਚੈੱਕ ਕਰਾਉਣ ਵਾਸਤੇ, ਤੇ ਦੇਖੋ ਜਵਾਕਾਂ ਨੂੰ ਛੁੱਟੀ ਹੋਈ ਸਕੂਲ ਤੋਂ। ਨਾਮ ਕੀ ਤੇਰਾ? ਤੇਰਾ?
ਪ੍ਰਭਜੀਤ।
ਤੁਹਾਡਾ? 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 ਬਾਏ ਕਰ ਦੋ। ਜਵਾਕਾਂ ਨੇ ਕਹਿਣਾ ਪਾਗਲ। ਛੁੱਟੀ ਹੋ ਗਈ?
ਹੋ ਗਈ ਛੁੱਟੀ ਬਸ।
ਸੁੱਟੇਗਾ ਉਹਨੂੰ। ਡਾਕਟਰ ਕੋ ਗਏ ਸੀ ਤਾਂ ਡਾਕਟਰ ਨੇ ਕਿਆ ਬੋਲਾ? ਡਾਕਟਰ ਨੇ ਬੋਲਿਆ ਕਿ ਸ਼ੂਗਰ ਹਜੇ ਵੀ ਘੱਟ ਹੈ, ਤਾਂ ਆਪਣਾ ਧਿਆਨ ਰੱਖੋ। ਹਜੇ ਮੈਂ ਹੋਰ ਕਈ ਦਿਨ ਛੁੱਟੀਆਂ ਤੇ ਹਾਂ।
ਕੀੜੇ ਪਏ ਆ ਪਰੇ ਕੁਰਸੀ ਤੇ।
ਗਾਇਸ, ਗੋਲੀਆਂ ਦੇਤੀਆਂ ਆ, ਗੋਲੀਆਂ ਖਾਓ ਤੇ ਸਰਵਾਈਵ ਕਰੋ, ਖਾਣੀਆਂ ਪੈਣੀਆਂ ਆ ਹੁਣ।
ਨਾ ਕਿੱਥੇ ਪਾਵੇਂਗੀ?
ਕਿਹਨੂੰ ਗਾਲਾਂ ਕੱਢਦੀ ਪਈ ਸੀ ਅੱਗੇ?
ਹੱਸੀ ਜਾਂਦੀ।
ਗਾਲਾਂ ਦੱਸ ਅੱਗੇ ਕਿਹਨੂੰ ਕੱਢਦੀ ਪਈ ਸੀ?
ਅੱਗੇ ਆਂਦੀ ਨਹੀਂ ਸੀ, ਮੇਮਾ ਥੱਲੇ ਖੜੀਆਂ ਨੇ।
हैं?
ਉਹ ਹੁਣੇ ਲੱਗੀ ਏ, ਜੇ ਲੱਗੀ ਏ, ਮੂੰਹ ਪਰੇ ਹੀ ਕਰ ਲਿਆ।
गाइस, मैं घर पे आके फंस चुकी हूँ। अभी मैं ठीक नहीं हो रही हूँ, मेरे को वापस नहीं जाने दे रहे हैं, मैं क्या करूँ? हेयर स्टाइल बनाया जा रहा है।
ਭੈਣੇ, ਢਾਈ ਵਾਲ ਨੇ ਤੇ ਤੂੰ ਵਿੱਚ ਲੋਕਾਂ ਨਾਲ ਖਾ ਦੀ। ਕੁੱਟੂਗੀ ਜੇ ਕੁਛ ਕੀਤਾ ਤੇ। ਮੰਨੂ।
ਤੂੰ
ਹਾਂ।
ਤੂੰ ਇੱਕ ਵਾਰੀ ਇੱਕ ਮੈਡਮ ਨੂੰ ਗਾਲਾਂ ਕੱਢੀਆਂ ਸੀ, ਲੜਿਆ ਸੀ, ਜਦੋਂ ਮੈਂ ਇੱਧਰੋਂ ਗੁਰਦੁਆਰੇ ਵਾਲਾ ਪਰਿਵਾ- ਜਿਹੜਾ ਪ੍ਰਾਈਵੇਟ ਸਕੂਲ ਸੀ, ਉਹ 'ਚ ਜਾਂਦੀ ਹੁੰਦੀ ਸੀ।
ਨਰਸਰੀ ਚ ਸੀ ਉਦੋਂ, ਨਰਸਰੀ ਚ।
ਕੀ ਹੋਇਆ ਸੀ ਉਦੋਂ? ਕਿਉਂ ਲੜਿਆ ਸੀ ਉਹਦੇ ਨਾਲ?
ਤੂੰ ਵੀਡੀਓ ਬਣਾਉਣੀ ਹੋਣੀ, ਹੋਰ ਕੀ। ਉਹ ਮੈਡਮ ਨੇ ਤੈਨੂੰ ਨਿੰਮ ਨਾਲ ਨਹੀਂ ਬੱਧਾ।
ਨਿੰਮ ਨਾਲ ਕਿਉਂ ਬੰਨਿਆ ਸੀ ਉਹਨੇ ਮੈਨੂੰ?
ਹਾਂ।
ਫੇਰ?
ਉਹ ਉਹ ਆਂਹਦੀ ਪਰਵੇਜ਼ ਬੜੇ ਕਰਦੀ।
ਫਰਵੇਜ ਕੀ ਹੁੰਦੇ ਨੇ?
ਪਤਾ ਨਹੀਂ।
ਫੇਰ ਫੇਰ ਤੂੰ ਵਾਪਸ ਲੈ ਆਇਆ ਮੈਨੂੰ ਘਰੇ? ਚੇਤਾ ਭੁੱਲਿਆ ਪਿਆ? ਹਾਂ।
ਉਹਨੂੰ ਆਵੇ ਦਾ ਕੁਛ ਨਾ।
ਹਾਂ।
ਤੇ ਮੈਡਮ ਨੇ ਚੰਗੇ ਪੈਸੇ ਦਵਾ ਕੇ ਆਪਣੇ ਤੋਂ ਬਾਬੇ ਜਗਤੇ ਤੇ ਗੁਰਦੁਆਰੇ ਪਾਤੀ।
ਹਾਂ। ਹਾਂ।
ਦੂਜੀ ਜਮਾਤ 'ਚ।
ਅੱਛਾ।
ਉਦੋਂ ਐਲ ਕੇ ਯੂ ਕੇ ਹੁੰਦੇ ਸੀ ਅੰਗਰੇਜ਼ੀ।
ਆਹੋ।
ਤੇ ਇਹਨੂੰ ਵਿਚਾਰੀ ਨੂੰ ਆਵੇ ਤਾਂ ਹੈਗਾ ਕੁਛ ਨਾ।
ਹਾਂ।
ਮੈਡਮ ਇਹਨੂੰ ਨਿੱਤ ਹੀ ਕੁੱਟੇ ਕਰੇ।
ਫੇਰ?
ਉਦੋਂ ਤੱਕ ਗੱਗੀ ਇਹ ਕੁੱਟਣ।
ਹਾਂ।
ਭੈਣ ਭਰਾ।
ਹਾਂ।
ਉੱਥੇ ਗਏ ਨੂੰ ਮੈਡਮ ਕੁੱਟੇ ਕਰੇ।
ਹੂੰ।
ਉਹ ਮੈਂ ਗਿਆ ਮੈਡਮ ਕੋਲ।
ਹਾਂ।
ਮੈਂ ਕਿਹਾ, ਮੈਡਮ ਜੀ,
ਹੂੰ।
ਤੁਸੀਂ ਸਾਡੀ ਕੁੜੀ ਨੂੰ ਕਿਉਂ ਕੁੱਟਦੇ ਜੇ?
ਹੂੰ।
ਹਾਂਜੀ ਬਾਪੂ, ਇਹਨੂੰ ਆਉਂਦਾ ਤਾਂ ਹੈਗਾ ਨਹੀਂ ਕੁਛ।
ਅੱਛਾ।
ਤੇ ਕੀ ਕਰੀਏ ਅਸੀਂ?
ਹਾਂ।
ਮੈਂ ਕਿਹਾ, ਇਹਨੂੰ ਨਹੀਂ ਆਉਂਦਾ ਕੁਛ।
ਹਾਂ।
ਤੇ ਜਿੰਨਾ ਇਹਨੂੰ ਆਉਂਦਾ ਤੁਸੀਂ ਓਨੇ 'ਚ ਇਹਨੂੰ ਰੱਖ ਲਓ।
ਹਾਂ।
ਕਿ ਇਹ ਹੁਣ ਮੈਂ ਨੌਕਰੀ ਚੜ੍ਹੀ ਖੜੀ।
ਹਾਂ।
ਆਂਦੀ ਫਿਰ ਇਹ ਤਾਂ ਪਹਿਲੀ 'ਚ ਜਾਏਗੀ।
ਅੱਛਾ।
ਮੈਂ ਕਿਹਾ, ਤੂੰ ਪਹਿਲੀ 'ਚ ਹੀ ਕਰ ਇਹਨੂੰ।
ਠੀਕ ਏ।
ਤੇ ਇਹਨੂੰ ਕੁੱਟੀ ਨਾ।
ਫਿਰ ਉਹ ਤੋਂ ਬਾਅਦ ਨਹੀਂ ਕੁੱਟਿਆ?
ਨਾ। ਆ ਮੈਂ
ਠੀਕ, ਉਹ ਤਾਂ ਦੀਦੀ ਦੀ ਗੱਲ ਹੋਈ ਹੈ ਨਾ।
ਹਾਂ।
ਮੈਨੂੰ ਕਿਉਂ ਲੈ ਕੇ ਆਇਆ ਸੀ ਸਕੂਲੋਂ, ਉਹ ਗੱਲ ਦੱਸ ਤੂੰ।
ਫਿਰ ਫਿਰ ਜਦੋਂ ਉਹ ਆ ਗਈ ਫਸਟ,
ਹਾਂ।
ਤੇ ਬੱਬੂ ਦਾ ਸਰਟੀਫਿਕੇਟ ਨਾ ਦੇਣ।
ਅੱਛਾ, ਵੀ ਹੁਣ ਨਹੀਂ ਜਾਣ ਦੇਣੀ ਅਸੀਂ।
ਹੁਣ ਨਹੀਂ ਜਾਣਦੇ।
ਠੀਕ ਏ।
ਹਾਂ, ਕਿਉਂ ਨਹੀਂ?
ਕਿਉਂ ਨਹੀਂ ਪਤਾ? ਤੈਨੂੰ ਪਤਾ ਚੰਗਾ ਭਲਾ ਜਾਣ ਕੇ ਤੈਨੂੰ ਪਤਾ ਮੇਰੀ ਵੀਡੀਓ ਬਣਾਉਂਦੀ, ਹੁਣ ਤੂੰ ਦੱਸਦਾ ਨਹੀਂ। ਤੈਨੂੰ ਪਤਾ ਹੈ ਤੇਰਾ, ਤੂੰ ਮਚਲਾ ਹੋਇਆ ਬੈਠਾ ਹੈ।
ਹੁਣ ਵੀਡੀਓ ਨਾ ਬਣਾ।
ਨਹੀਂ ਬਣਾਉਂਦੀ, ਚੱਲ ਬੰਦ ਕਰ ਦਿੰਨੀ।
ਮੈਨੂੰ ਪਤਾ ਹੀ।
ਤੈਨੂੰ ਪਤਾ ਪਤਾ ਕਿਉਂ ਨਹੀਂ ਗਾ? ਚੱਲ ਫਿਰ ਜਦੋਂ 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 ਮੱਝ ਮੈਨੂੰ ਲਿੱਤੜ ਗਈ ਸੀ, ਉਦੋਂ ਕੀ ਹੋਇਆ ਸੀ?
ਕੀ?
ਮੱਝ ਚੜ ਗਈ ਸੀ ਇੱਕ ਵਾਰੀ, ਲਿੱਤੜ ਗਈ ਸੀ, ਖੁਰ ਰੱਖ ਗਈ ਸੀ ਮੇਰੇ ਤੇ, ਉਦੋਂ ਕੀ ਹੋਇਆ ਸੀ?
ਹਾਂ। ਤੇ ਉਹ ਜਦੋਂ ਤੇਰੇ ਤੇਰਾ ਸਾਹ ਹੀ ਗੁੰਮ ਹੋ ਗਿਆ ਸੀ, ਉਦੋਂ ਕੀ ਹੋਇਆ ਸੀ?
ਕਦੋਂ ਸਾਹ ਗੁੰਮ ਹੋਇਆ ਸੀ?
ਝੱਗਾ ਪਾਉਣ ਲੱਗਿਆ।
ਉਹਦੇ ਝੱਗਾ ਪੀੜਾ ਸੀ।
ਹੈਂ?
ਝੱਗਾ ਪੀੜਾ ਸੀ ਉਹਦੇ ਤਾਂ।
ਹਾਂ।
ਉਦੋਂ ਵੀ ਬੀਬੀ ਘਟਿਆ ਸੀ। ਕਿੰਨੀ ਵਾਰੀ ਕੁਲਦੀਪ ਤੇ ਲੈ ਕੇ ਜਾਂਦੇ ਹੁੰਦੇ ਸੀ, ਮੈਂ ਡਿੱਗ ਜਾਂਦੀ ਹੁੰਦੀ ਸੀ, ਸੀਸੇ 'ਚ ਵੱਜਦੀ ਸੀ ਦੜਾਮ ਕਰਕੇ।
ਨਹੀਂ ਨਹੀਂ ਬੇਟਾ, ਉਦੋਂ ਜਦੋਂ ਜਾਂਦੀ ਸੀ ਨਾ, ਉਦੋਂ ਤਾਂ ਟਾਈਫਾਇਡ ਸੀ ਤੇਰਾ ਵਿਗੜਿਆ ਸੀ, ਬੜਾ ਬੁਖਾਰ ਸੀ ਤੈਨੂੰ ਉਦੋਂ।
ਹਾਂ, ਠੀਕ ਹੈ।
ਹਾਂ, ਉਦੋਂ ਉਦੋਂ ਤਾਂ ਨਾ ਨੇਤੀ ਚੜ੍ਹ ਜਾਂਦਾ ਸੀ, ਨੇਤੀ।
ਹਾਂ,
ਫਿਰ ਵੀ ਇਹਦਾ ਟਾਈਫਾਇਡ ਵਿਗੜ ਗਿਆ, ਫਿਰ ਟੀਕੇ ਲਵਾਏ, ਫਿਰ ਤਾਂ ਠੀਕ ਹੋਈ।
ਠੀਕ ਹੈ। ਹੁਣ ਕਿਵੇਂ ਠੀਕ ਹੋਵਾਂਗੀ?
ਹੁਣ ਵੀ ਹੋ ਹੀ ਜਾਏਗੀ ਹੌਲੀ ਹੌਲੀ।
ਠੀਕ, ਜਿਵੇਂ ਤੂੰ ਹੋ ਹੀ ਗਿਆ
ਹਾਂ,
ਉਵੇਂ ਮੈਂ ਵੀ ਹੋ ਜਾਵਾਂਗੀ।
ਹੋ ਹੀ ਜਾਏ।
ਠੀਕ ਹੈ। ਪਾਪਾ ਨਹੀਂ ਸੀ ਸਕੂਲੇ ਜਾਂਦੇ ਹੁੰਦੇ?
ਪਤਾ ਨਹੀਂ ਬੇਟਾ,
ਕਾਲੇ ਚ ਭੱਜਣ
ਮੈਨੂੰ ਖਪਾਉਣ ਵਾਸਤੇ ਤਿਆਰ ਨਹੀਂ।
ਤੇ ਖਪਾਵਾਂ ਨਾ ਤੈਨੂੰ? ਹੈ, ਥੋੜਾ ਚਿਰ ਖਾਪ ਲੈ, ਵਿਹਲਾ ਹੀ ਪਿਆ ਰਹਿਣਾ ਸਾਰਾ ਦਿਨ, ਤੈਨੂੰ ਕਿਹੜਾ ਕੰਮ ਹੈ ਕੋਈ ਮੇਰੇ ਵਰਗੇ? ਹੈਂ?
ਹੁਣ ਕੰਮ ਲਾਉਣਾ।
ਕੰਮ ਲਾਉਣ ਲੱਗੀ ਆ ਵੇ, ਤੇਰੀ ਵੀਡੀਓ ਬਣਾਉਣੀ ਹੈ ਨਾ, ਕੰਮ ਹੀ ਇਹ ਹੈ।
ਨਾ ਬਣਾ ਕਰ ਬੇਟਾ ਇਹਨੇ।
ਕਿਉਂ?
ਨਾ, ਕਮਲੀ ਧੀ ਨਾ ਬਣ।
ਗਾਇਜ਼, ਮੈਂ ਸਿਆਣੀ ਹੂੰ ਨਾ, ਮੈਂ ਕਮਲੀ ਨਹੀਂ ਹੂੰ। ਬਾਪੂ ਮੈਨੂੰ ਕਮਲੀ ਕਹਿ ਰਿਹਾ ਹੈ, ਲੇਕਿਨ ਮੈਂ ਸਿਆਣੀ ਹੂੰ। ਸਿਆਣੀ ਆ ਮੈਂ, ਕਹਿ ਸਿਆਣੀ ਆ,
ਚੱਲ।
ਕਹਿ ਸਿਆਣੀ ਧੀ ਹੈ ਤੂੰ। ਅੱਜ ਤੇ ਮੈਂ ਮੰਮੀ ਨਾਲ ਕੰਮ ਵੀ ਕਰਾਇਆ।
ਅੱਛਾ, ਕਿੰਨਾ ਕੁ?
ਮੰਮਾ ਝਾੜੂ ਕੱਢ ਕੇ ਦਿੱਤਾ ਤੁਹਾਨੂੰ? ਲੈ ਹੁਣ ਤੇ ਚੇਤਾ ਹੀ ਨਹੀਂ। ਐਵੇਂ ਦੁਪਹਿਰੇ ਮੇਰੇ ਤੇ ਮੇਰਾ ਸਿਰ ਦੁਖਿਆ ਇੰਨਾ, ਬਾਪੂ ਗਰਮ ਹੋਈ ਖੜੀ ਮੇਰੇ ਤੇ।
ਨਹੀਂ, ਸਕ- ਝਾੜੂ ਤਾਂ ਤੂੰ ਸਾਰੇ ਹਵੇਲੀ ਚ ਕੱਢਿਆ।
ਹਾਂ, ਉਹਨੂੰ ਚੇਤਾ ਹੀ ਕੋਈ ਨਹੀਂ, ਵੇਖ ਲਾ।
ਹਾਂ।
ਇੱਧਰ ਵੇਖ, ਬਾਪੂ ਨੂੰ ਚੇਤਾ ਹੈ। ਮੰਮੀ, ਤੈਨੂੰ ਨਹੀਂ ਚੇਤਾ ਕਿ ਮੈਂ ਝਾੜੂ ਕੱਢਿਆ ਹੈ, ਸਾਰੀ ਹਵੇਲੀ ਚੋਂ ਝਾੜੂ ਕੱਢਿਆ ਹੈ।
ਚੱਲ ਫਿਰ ਆ ਲਸਣ ਸਬਜ਼ੀ ਛਿੱਲ, ਲਸਣ ਛਿੱਲ ਦੇ ਬੈਠੀ ਬੈਠੀ ਤੇ ਲਸਣ ਸਬਜ਼ੀ ਬਣਾਵਾਂਗੇ।
ये काम मेरे से नहीं होगा, ये गलत है।
ਇਹ ਅੱਜ ਅੱਜ ਫਿਰ ਛੋਲੇ ਧਰਨੇ ਨੇ।
ਰਾਤੀ ਕੀ ਧਰਿਆ ਸੀ? ਰਾਤੀ ਦਾਲ ਧਰੀ ਸੀ, ਉੱਤੇ ਪਹਿਲਾਂ ਕੱਦੂ ਧਰਿਆ ਸੀ।
ਨਹੀਂ।
ਹਾਂ।
ਦੱਸ।
ਦਾਲ ਤਾਂ ਦੱਸਤਾ ਉਹਨੂੰ ਮੈਂ ਦਾਲ ਬਣਾਈ ਸੀ, ਹੁਣ ਤੇ ਛੋਲੇ ਬਣਾਉਣੇ। ਬਾਪੂ ਦਾ ਲਸਣ ਪਾਉਣਾ ਛੋਲਿਆਂ 'ਚ। ਚਲਾਕ ਹੋ ਗਿਆ ਬਾਪੂ, ਬਾਪੂ ਨੂੰ ਪਤਾ ਲੱਗਦਾ ਸਬਜ਼ੀ ਦਾ ਹੁਣ। ਚੱਲ ਬਹੁਤ ਹੋਈਆਂ ਗੱਲਾਂ ਹੈ।
ਤੇ ਤੇਰਾ ਡੈਡੀ ਆਣ ਕੇ ਧਰ ਰਿੰਨੇਗਾ। ਤੁਹਾਡੇ ਮਗਰੋਂ ਨਾ
ਹਾਂ।
ਰਿੰਨ ਰਿੰਨ ਕੇ ਛੋਲੇ ਉਹਨੇ ਹਾਂ ਸੀਰਾ ਬਣਾ ਤੇ।
ਹਾਂ। ਪਾਪਾ ਨੇ ਜਦੋਂ ਅਸੀਂ ਉੱਧਰ ਗਈਆਂ ਭੋਗ ਤੇ।
ਹਾਂ।
ਅੱਛਾ,
ਤੇ ਉਹ ਲੰਘੇ ਗਏ ਚੁੱਪ ਕਰਕੇ ਹੀ ਫੇਰ ਦੀ ਬਣਾ ਕੇ ਥੋੜੀ।
ਫਿਰ ਵਧੀਆ ਲੱਗੀ ਸਬਜ਼ੀ। ਅਭੀ ਹਮ ਛੀਲेंगे ਲਸਣ, ਛਿੱਲਣਾ ਪੈਣਾ। ਮੇਰੀ ਮਾਂ ਮੈਨੂੰ ਫਰਮਾਇਸ਼ ਪਾ ਗਈ ਕਿ ਲਸਣ ਛਿੱਲ।
ਮੈਂ ਇਹਨੂੰ ਆਖਿਆ, ਮੈਂ ਕਿਹਾ ਉਹਨਾਂ ਨੂੰ ਫੋਨ।
ਹੂੰ। ਛੋਲੇ ਖਾ ਰਹੇ ਹਾਂ ਅਸੀਂ ਕਿਉਂਕਿ ਹਜੇ ਰੋਟੀਆਂ ਸਾਨੂੰ ਮਿਲੀਆਂ ਨਹੀਂ, ਸਾਨੂੰ ਭੁੱਖ ਲੱਗੀ ਪਈ ਹੈ, ਹਨਾ ਵੀ। ਅਸੀਂ ਕਰਾਂਗੇ ਨਾਲ ਨਾਲ ਵਲੌਗ ਐਡਿਟ। ਰੋਟੀ ਬਣ ਕੇ ਰੈਡੀ ਹੈ। ਹਾਏ ਹਾਏ, ਚਟਨੀ ਖਾਣ ਦਾ ਬੜਾ ਮਜ਼ਾ ਆਏਗਾ ਮੈਨੂੰ। ਹੁਣ ਮੈਂ ਖਾਣੀ ਚਟਨੀ, ਮੈਂ ਖੁਦ ਬਣਾਈ ਹੈ ਚਟਨੀ। ਰੋਟੀ ਖਾਣ ਤੋਂ ਬਾਅਦ ਮਿਲਦੇ। ਕੀ ਹੈ ਸਬਜੀ? ਮੰਮਾ, ਚਮਚਾ ਦੇ ਦਿਓ ਪਲੀਜ਼। ਛੋਲੇ ਦੀ ਸਬਜੀ ਹੈ, ਵੈਸੇ ਮੈਂ ਦੱਸ ਦਿੰਦੀ ਵਾਈਟ ਵਾਲਿਆਂ ਦੀ ਵੀ ਖਾਏਂਗੇ। ਖਾਣ ਤੋਂ ਬਾਅਦ ਕਰਾਂਗੇ ਵਲੌਗ ਐਡਿਟ। ਪਹਿਲਾਂ ਵੈਸੇ ਮੈਂ ਕਰਕੇ ਰੱਖ ਲਿਆ, ਬਸ ਇਹ ਵਾਲਾ ਰਹਿ ਗਿਆ, ਰੋਟੀ ਲਾਉਣ ਵਾਲੀ ਰਹਿ ਗਈ ਹੈ, ਤੇ ਛੋਟਾ ਜਿਹਾ ਵਲੌਗ ਨਿਕਲਿਆ, ਜ਼ਿਆਦਾ ਨਿਕਲਿਆ। ਅੱਜ ਵਾਲੇ ਵਲੌਗ ਦੇ ਵਿੱਚ ਮੈਂ ਜ਼ਿਆਦਾ ਨਹੀਂ, ਬਾਪੂ ਨਾਲ ਜ਼ਿਆਦਾ ਥੋੜ੍ਹੀਆਂ ਗੱਲਾਂ ਕੀਤੀਆਂ ਕਿਉਂਕਿ ਸਾਰਾ ਦਿਨ ਹੋਰ ਮੇਰੇ ਕੋਲ ਕੁਛ ਹੁੰਦਾ ਤਾਂ ਹੈ ਨਹੀਂ। ਠੀਕ ਹੈ ਜੀ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਕੱਲ੍ਹ ਵਾਲੇ ਵਲੌਗ 'ਚ। ਓਕੇ ਬਾਏ ਜੀ, ਗੁੱਡ ਨਾਈਟ।